ਸਤਿ ਸ਼੍ਰੀ ਅਕਾਲ, SMZ news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਧੀ ਹਾਜ਼ਰ ਹਾਂ ਇੱਕ ਵਾਰ ਫਿਰ ਟੌਪ 20 ਖਬਰਾਂ ਦੇ ਨਾਲ। ਨਜ਼ਰ ਮਾਰਦੇ ਹਾਂ ਸੂਬੇ ਤੋਂ ਲੈ ਕੇ ਦੇਸ਼ ਵਿਦੇਸ਼ ਦੀਆਂ ਮੁੱਖ ਸੁਰਖੀਆਂ ਤੇ। CM ਕੇਜਰੀਵਾਲ ਵੱਲੋਂ ਜੇਲ੍ਹ ਚੋਂ ਖਾਸ ਸੁਨੇਹਾ, ਆਪ ਦੇ ਸਾਰੇ ਵਿਧਾਇਕਾਂ ਨੂੰ ਦਿੱਤੀਆਂ ਵਿਸ਼ੇਸ਼ ਹਦਾਇਤਾਂ। ਗੌਰਵ ਵੱਲਭ ਭਾਜਪਾ 'ਚ ਹੋਏ ਸ਼ਾਮਲ, ਅੱਜ ਸਵੇਰੇ ਹੀ Congress ਤੋਂ ਦਿੱਤਾ ਸੀ ਅਸਤੀਫਾ। ਡੇਰਾਬੱਸੀ 'ਚ ਅਫੀਮ ਦੀ ਖੇਤੀ ਦਾ ਪਰਦਾਫਾਸ਼, ਅਫੀਮ ਦੇ 450 ਪੌਦੇ, 880 ਡੋਡੇ ਦੇ ਨਾਲ ਫੁੱਲ ਬਰਾਮਦ। ਜਗਰਾਉਂ 'ਚ ਦੋ ਨਸ਼ਾ ਤਸਕਰ ਫੜੇ ਗਏ, ਬਿਨਾਂ ਨੰਬਰੀ ਬਾਈਕ 'ਚ ਛੁਪਾ ਕੇ ਰੱਖਿਆ ਗਿਆ ਸੀ ਨਸ਼ਾ, ਸੜਕ ਕਿਨਾਰੇ ਕਰ ਰਹੇ ਸਨ ਉਡੀਕ। ਸੁਖਬੀਰ ਬਾਦਲ ਅੱਜ ਲੁਧਿਆਣਾ ਵਿੱਚ ਸਾਬਕਾ ਕੈਬਨਿਟ ਮੰਤਰੀ ਗਰਚਾ ਪਰਤਣਗੇ ਘਰ, ਅਕਾਲੀ ਭਾਜਪਾ ਗੱਠਜੋੜ ਨਾ ਹੋਣ ਕਾਰਨ ਲਿਆ ਗਿਆ ਫੈਸਲਾ। ਚੰਡੀਗੜ੍ਹ 'ਚ 1 ਜੂਨ ਨੂੰ ਬੰਦ ਰਹਿਣਗੀਆਂ ਸਾਰੀਆਂ ਦੁਕਾਨਾਂ, ਪ੍ਰਸ਼ਾਸਨ ਨੇ ਜਾਰੀ ਕੀਤਾ ਨੋਟੀਫਿਕੇਸ਼ਨ। ਮੋਗਾ 'ਚ ਦਰਦਨਾਕ ਸੜਕ ਹਾਦਸਾ, ਟਰੱਕ ਤੇ ਐਕਟਿਵਾ ਦੀ ਹੋਈ ਟੱਕਰ, ਹਾਦਸੇ 'ਚ ਇੱਕ ਨੌਜਵਾਨ ਦੀ ਮੌਤ। ਅੰਮ੍ਰਿਤਸਰ 'ਚ ਟ੍ਰਿਪਲ ਮਰਡਰ, ਕਲਯੁਗੀ ਪੁੱਤ ਨੇ ਮਾਂ, ਭਰਜਾਈ ਤੇ ਭਤੀਜੇ ਨੂੰ ਉਤਾਰਿਆ ਮੌਤ ਦੇ ਘਾਟ। ਲੋਕ ਸਭਾ ਚੋਣਾਂ ਨੂੰ ਲੈ ਕੇ ਆਪ ਦੀ ਤਿਆਰੀ, CM ਮਾਨ ਨੇ ਅੱਜ ਸ਼੍ਰੀ ਫਤਿਹਗੜ੍ਹ ਸਾਹਿਬ ਹਲਕੇ ਦੀ ਸੱਦੀ ਮੀਟਿੰਗ। ਸੰਜੇ ਸਿੰਘ ਪਹੁੰਚੇ ਹਨੂਮਾਨ ਮੰਦਿਰ, ਅੱਜ ਸਤਿੰਦਰ ਜੈਨ ਦੀ ਪਤਨੀ ਨਾਲ ਕਰਨਗੇ ਮੁਲਾਕਾਤ। ਸਿੱਧੂ ਮੂਸੇਵਾਲੇ ਦੇ ਪਿਤਾ ਦੀ ਸਿਆਸਤ 'ਚ ਹੋ ਸਕਦੀ ਹੈ ਐਂਟਰੀ, Congress ਦੇ ਟਿਕਟ ਤੇ ਲੜ ਸਕਦੇ ਨੇ ਲੋਕ ਸਭਾ ਚੋਣ। ਕਰਨਾਟਕ ਖੇਡਦੇ ਹੋਏ ਡੂੰਘੇ ਬੋਰਵੇਲ 'ਚ ਡਿੱਗਿਆ 2 ਸਾਲਾ ਮਾਸੂਮ, ਬਚਾਅ ਕਾਰਜ ਜਾਰੀ। ਕਾਸਟ ਸਰਟੀਫਿਕੇਟ ਮਾਮਲੇ ਵਿੱਚ ਭਾਜਪਾ ਉਮੀਦਵਾਰ ਨਵਨੀਤ ਰਾਣਾ ਨੂੰ ਰਾਹਤ, ਸੁਪਰੀਮ ਕੋਰਟ ਨੇ ਬੰਬੇ ਹਾਈ ਕੋਰਟ ਦੇ ਹੁਕਮ ਨੂੰ ਪਲਟ ਦਿੱਤਾ। ਆਪ ਦੀ ਜਾਇਦਾਦ ਕੁਰਕ ਕਰ ਸਕਦੀ ਹੈ ਈਡੀ, ਦਿੱਲੀ ਹਾਈ ਕੋਰਟ 'ਚ ਕਿਹਾ ਰਿਸ਼ਵਤ ਦੀ ਰਕਮ ਗੋਆ ਚੋਣ ਪ੍ਰਚਾਰ 'ਚ ਵਰਤੀ ਗਈ। ਭਾਜਪਾ ਦੇ ਵੀਡੀਓ ਨੂੰ ਤੋੜ ਮੜੋੜ ਕੇ ਕੀਤਾ ਪੇਸ਼, ਕਿਸੇ ਦਾ ਅਪਮਾਨ ਕਰਨ ਦਾ ਨਹੀਂ ਸੀ ਕੋਈ ਇਰਾਦਾ, ਆਪਣੇ ਬਿਆਨ ਤੇ ਬੋਲੇ ਰਣਦੀਪ ਸੂਰਜੇਵਾਲਾ। ਕੇਜਰੀਵਾਲ ਨੂੰ CM ਅਹੁਦੇ ਤੋਂ ਹਟਾਉਣ ਦੀ ਪਟੀਸ਼ਨ ਨਹੀਂ ਸੁਣੀ ਗਈ, ਦਿੱਲੀ ਹਾਈ ਕੋਰਟ ਨੇ ਕਿਹਾ ਲੋਕਤੰਤਰ ਨੂੰ ਆਪਣਾ ਕੰਮ ਕਰਨ ਦੇਣਾ ਚਾਹੀਦਾ ਹੈ, ਪਟੀਸ਼ਨ ਕਰਤਾ ਐਲਜੀ ਕੋਲ ਜਾਣ। ਜੇਲ੍ਹ 'ਚ ਬੰਦ ਇਮਰਾਨ ਤੇ ਹਰ ਮਹੀਨੇ ਖਰਚ ਹੁੰਦਾ ਹੈ 3 ਲੱਖ, ਸੁਰੱਖਿਆ ਲਈ 14 ਪੁਲਿਸ ਮੁਲਾਜ਼ਮ ਤਾਇਨਾਤ। ਪਾਕਿਸਤਾਨ ਦੇ ਸਾਬਕਾ ਪ੍ਰਧਾਨ ਮੰਤਰੀ ਦਾ ਖਾਣਾ ਵੱਖਰਾ ਪਕਾਇਆ ਜਾਂਦਾ ਹੈ। 50 ਕਰੋੜ ਰੁਪਏ ਦਾ ਟਾਇਲਟ ਚੋਰੀ ਕਰਨ ਵਾਲੇ ਵਿਅਕਤੀ ਨੇ ਕਬੂਲਿਆ ਜੁਰਮ, 2019 ਵਿੱਚ ਪੈਲੇਸ ਵਿੱਚੋਂ ਸੋਨੇ ਦਾ ਕਮੋਡ ਚੋਰੀ ਹੋਇਆ ਸੀ, ਟਰੰਪ ਨੇ ਵੀ ਇਸ ਦਾ ਉਧਾਰ ਲਿਆ ਹੈ। ਤੈਨਾਤ ਵਿੱਚ ਭੂਚਾਲ 'ਚ ਦੋ ਭਾਰਤੀ ਲਾਪਤਾ, ਖੋਜ ਮੁਹਿੰਮ ਜਾਰੀ। 24 ਘੰਟਿਆਂ ਵਿੱਚ 5 ਤੋਂ ਵੱਧ ਤੀਬਰਤਾ ਦੇ 200 ਝਟਕੇ, ਹੁਣ ਤੱਕ 9 ਮੌਤਾਂ, 1000 ਜ਼ਖਮੀ। ਦਿੱਲੀ ਕੈਪੀਟਲਸ ਦੇ ਕਪਤਾਨ ਰਿਸ਼ਭ ਪੰਤ ਨੂੰ ਦੂਜੀ ਵਾਰ ਲਗਾ ਝਟਕਾ, ਸਲੋ ਓਵਰ ਰੇਟ ਲਈ ਲੱਗਿਆ 24 ਲੱਖ ਰੁਪਏ ਦਾ ਜੁਰਮਾਨਾ। ਇਹ ਸਨ ਹੁਣ ਤੱਕ ਦੀਆਂ ਮੁੱਖ ਖਬਰਾਂ। ਮੈਨੂੰ ਦਿਓ ਇਜਾਜ਼ਤ, ਫੇਰ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਦੇਖਦੇ ਰਹੋ SMZ news.